ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਅੱਜ ਅਸੀਂ ਪਹੁੰਚੇ ਸੀ ਗੁਰਦੁਆਰਾ ਸਾਹਿਬ ਬੁੱਢਾ ਥੇ, ਧੰਨ ਧੰਨ ਸ਼ਹੀਦ ਬਾਬਾ ਲੰਗਾਹ ਜੀ ਦੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਸਮਾਗਮ ਹੁੰਦਾ ਹੈ, ਜਿਹੜਾ ਕਿ ਹੁਣ ਇਸ ਟਾਈਮ ਵੀ ਹੋ ਰਿਹਾ ਹੈ। ਇੱਥੇ ਲੜੀਵਾਰ ਜਿਹੜੇ ਪਾਠ ਆ ਉਹ ਚੱਲਦੇ ਨੇ, ਜਿਵੇਂ 14 ਪਾਠ ਰਖਾ ਕੇ ਭੋਗ ਪਾ ਦੇਣਾ ਤੇ ਫਿਰ ਤਿੰਨ ਵਾਰੀ ਭੋਗ ਪੈਂਦਾ ਤੇ ਤਿੰਨ ਵਾਰੀ ਹੀ 14 ਪਾਠ ਰੱਖੇ ਜਾਂਦੇ ਨੇ। ਤੇ ਇੱਥੇ ਹੁਣ 23 ਤਰੀਕ ਨੂੰ ਬਹੁਤ ਹੀ ਭਾਰੀ ਮੇਲਾ ਲੱਗਣਾ ਹੈ। ਤੇ ਹੁਣ ਅਸੀਂ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕਾਂਗੇ ਤੇ ਫਿਰ ਅਸੀਂ ਐਂਟਰ ਹੋਵਾਂਗੇ ਅੰਦਰ ਤੇ ਤੁਹਾਨੂੰ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਵਾਵਾਂਗੇ। ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ ਵਲੌਗ ਦੇ ਵਿੱਚ, ਇਹਨੂੰ ਚੰਗੀ ਤਰ੍ਹਾਂ ਪੂਰਾ ਦੇਖਿਓ, ਗੁਰੂ ਮਹਾਰਾਜ ਦੇ ਤੁਸੀਂ ਵੀ ਦਰਸ਼ਨ ਕਰਿਓ। ਦੇਖੋ ਕਿੰਨਾ ਸੋਹਣਾ ਅੰਦਰੋਂ ਸਜਾਇਆ ਹੋਇਆ ਹੈ ਤੇ ਬਾਬਾ ਜੀ ਦਾ ਮਤਲਬ ਲੜੀਵਾਰ ਹੀ ਜਿਹੜੇ ਪਾਠ ਆ ਉਹ ਚੱਲ ਰਹੇ ਨੇ। ਮਤਲਬ ਹਰ ਇੱਕ ਜਿਨ੍ਹਾਂ ਜਿਨ੍ਹਾਂ ਨੇ ਪਾਠ ਕਰਵਾਏ ਹੋਏ ਨੇ, ਉਹਨਾਂ ਦੇ ਨਾਮ ਦੀ ਲਿਸਟ ਨੀਚੇ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਮਤਲਬ ਪਾਠੀ ਜਿਹੜੇ ਪਾਠ ਕਰ ਰਹੇ ਨੇ, ਪਾਠੀ ਸਿੰਘ, ਬਹੁਤ ਇੱਥੇ ਮਤਲਬ ਸੇਵਾ ਕੀਤੀ ਜਾਂਦੀ ਹੈ। ਲੰਗਰ ਦੀ ਸੇਵਾ ਵੀ ਬਹੁਤ ਚੱਲਦੀ ਹੈ ਤੇ ਪਾਠ ਦੀ ਵੀ ਜਿਹੜੀ ਸੇਵਾ ਪਾਠੀਆਂ ਦੀ, ਉਹ ਵੀ ਬੜੇ ਮਤਲਬ ਵਧੀਆ ਮਾਣ ਸਤਿਕਾਰ ਨਾਲ ਕੀਤੀ ਜਾਂਦੀ ਹੈ। ਤੁਹਾਨੂੰ ਪਤਾ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਉਤੋਂ ਸਮਾਗਮ ਵੀ ਅੱਜ ਕੱਲ੍ਹ ਹੀ ਹੁੰਦਾ ਇਹਨਾਂ ਦਾ। ਤੇ ਹੁਣ ਅਸੀਂ ਬਾਹਰ ਵੱਲ ਨੂੰ ਜਾਵਾਂਗੇ। ਅਸੀਂ ਹੁਣ ਮੱਥਾ ਟੇਕ ਲਿਆ ਹੋਇਆ ਆ ਤੇ ਦਰਸ਼ਨ ਵੀ ਕਰ ਲਏ ਹੋਏ ਬਾਬਾ ਜੀ ਦੇ। ਅਸੀਂ ਇੱਥੋਂ ਹੁਣ ਕੜਾਹ ਪ੍ਰਸ਼ਾਦ ਲੈ ਕੇ ਤੇ ਬਾਹਰ ਜਾਵਾਂਗੇ। ਸੰਗਤ ਹੁਣ ਆਉਣੀ ਸ਼ੁਰੂ ਹੋਈ ਸੀਗੀ, ਸ਼ਾਮ ਦਾ ਟਾਈਮ ਸੀਗਾ। ਤੇ ਦੇਖੋ ਜੀ, ਨਾਲ ਨਾਲ ਸੇਵਾ ਵੀ ਚੱਲ ਰਹੀ ਹੈ। ਅੱਜ ਬਹੁਤ ਜ਼ਿਆਦਾ ਹਨੇਰੀ ਆਈ ਸੀ ਤੇ ਬਾਰਿਸ਼ ਤੇ ਬਿਲਕੁਲ ਨਹੀਂ ਆਈ। ਉਹਦਾ ਕਰਕੇ ਜਿਹੜੀ ਡਸਟ ਆ ਬਹੁਤ ਜ਼ਿਆਦਾ ਇਕੱਠਾ ਹੋ ਗਈ ਸੀ ਤੇ ਜਿੰਨੀ ਵੀ ਸੰਗਤ ਆਈ ਹੈ, ਸਭ ਕੋਈ ਝਾੜੂ ਲਗਾ ਰਿਹਾ ਸੀ ਤੇ ਕੋਈ ਇਨ ਫਰਸ਼ ਨੂੰ ਧੋ ਰਿਹਾ ਸੀ ਪਾਣੀ ਦੇ ਨਾਲ। ਤੇ ਹਨੇਰੀ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ ਅਜੇ ਵੀ। ਤੇ ਖੂਬ ਸਾਰੀਆਂ ਬੀਬੀਆਂ ਜਿਹੜੀਆਂ ਨੇ, ਬੜੀ ਸ਼ਰਧਾ ਦੇ ਨਾਲ ਜਿਹੜੀ ਸੇਵਾ ਕੀਤੀ ਜਾਂਦੀ ਹੈ। ਅਸੀਂ ਹੁਣ ਜਾ ਰਹੇ ਸੀਗੇ। ਇਹ ਬਾਬਾ ਜੀ ਦਾ ਜਿਹੜਾ ਚਿਰਾਗ ਆ ਉਹ ਜਲਦਾ ਆ ਤੇ ਇੱਧਰ ਬੋਹੜ ਸੀਗਾ ਤੇ ਇਹਨੂੰ ਬੱਚੇ ਝੂਟ ਰਹੇ ਨੇ ਇਹਦੇ ਨਾਲ। ਤੇ ਇੱਧਰ ਚਿਰਾਗ ਨੂੰ ਵੀ ਮੱਥਾ ਟੇਕਣਾ ਆ, ਦੀਵੇ ਨੂੰ ਅਸੀਂ, ਜਿਹੜਾ ਬਾਬਾ ਜੀ ਦਾ ਚੱਲਦਾ। ਤੇ ਉਹ ਉੱਪਰ ਤੁਸੀਂ ਹਾਲ ਦੇਖ ਰਹੇ ਹੋ, ਉੱਥੇ ਸਮਾਗਮ ਜਿਹੜਾ ਹੋਣਾ ਆ 23 ਤਰੀਕ ਨੂੰ। ਤੇ ਨੀਚੇ ਇੱਧਰ ਲੰਗਰ ਹਾਲ ਹੈ, ਸਾਹਮਣੇ ਫਿਰ ਤੋਂ ਨਿਸ਼ਾਨ ਸਾਹਿਬ ਹੈ। ਇੱਧਰ ਸਿੱਧਾ ਹੀ ਲੰਗਰ ਹਾਲ ਆ, ਜਿੱਥੇ ਕਿ ਅਸੀਂ ਜਾ ਕੇ ਹੁਣ ਲੰਗਰ ਛਕਾਂਗੇ।
ਇਹ ਸੀੜੀਆਂ ਚੜ੍ਹ ਕੇ ਤਾਂਹ ਨੂੰ ਜਾ ਕੇ ਤੇ ਫਿਰ ਉੱਪਰ ਸਮਾਗਮ ਹੋਣਾ ਆ। ਅਸੀਂ ਲੰਗਰ ਖਾ ਕੇ ਵਾਪਸ ਆ ਗਏ ਸੀਗੇ, ਟਾਈਮ ਵੀ ਕਾਫੀ ਹੋ ਗਿਆ ਸੀਗਾ ਤੇ ਰਾਤ ਮੌਸਮ ਵੀ ਠੰਡਾ ਸੀ, ਹਨੇਰੀ ਥੋੜ੍ਹੀ ਜਿਹੀ ਬਾਰਿਸ਼ ਆਈ ਸੀ ਤੇ ਬਾਬਾ ਜੀ ਦਾ ਬਹੁਤ ਵਧੀਆ ਸਜਾਵਟ ਹੈ ਜਿਹੜੀ ਕੀਤੀ ਹੋਈ ਹੈ। ਹੁਣ ਅਸੀਂ ਇੱਧਰ ਆਪਾਂ ਬਾਹਰ ਵਾਲੀ ਸਾਈਡ ਨੂੰ ਜਾ ਰਹੇ ਹਾਂ, ਜਿੱਥੋਂ ਕਿ ਅਸੀਂ ਗੇਟ ਵੱਲ ਨੂੰ ਬਾਹਰ ਦੀ ਨਿਕਲਾਂਗੇ ਰੋਡ ਤੇ। ਬਸ ਇੱਧਰ ਦੀ ਹੁੰਦੇ ਹੋਏ ਤੇ ਸੰਗਤ ਦੇ ਦਰਸ਼ਨ ਕਰਦੇ ਹੋਏ ਅਸੀਂ ਹੁਣ ਘਰ ਨੂੰ ਸਾਡੀ ਜਿਹੜੀ ਵਾਪਸੀ ਹੈ। ਬਾਹਰ ਤੱਕ ਬਹੁਤ ਜ਼ਿਆਦਾ ਦੇਖੋ ਤੁਸੀਂ ਸਜਾਵਟ ਕੀਤੀ ਹੋਈ ਹੈ। ਮਿਲਦੇ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ।